ਲਓ ਜੀ, ਇਹ ਡਾਕਟਰ ਗੁਰਜਾਪ ਨਹਾਈ ਧੋਈ ਹੋ ਰਹੀ ਹੈ, ਫਿਰ ਕੱਲ ਨੂੰ ਵਿਆਹੁਣ ਜਾਣਾ। ਦੇਖੋ, ਨਹਾਈ ਧੋਈ ਚੱਲ ਰਹੀ ਹੈ।
ਨੇ ਡੋਲੀਆ ਬਾਣੀ।
ਮਾਮੀ ਜੀ ਤੇ ਤਾਈ ਜੀ ਨਾਲ ਉਹਨਾਂ ਦੇ ਮੰਮਾ।
ਦਾਦੇ ਦਾ ਪੋਤਾ ਨਾਵੇ ਤੋਵੇ ਉਹਨੇ ਡੋਲੀਆ ਬਾਣੀ।
ਦੇਖੋ, ਨਹਾਈ ਧੋਈ ਦੀ ਰਸਮ ਚੱਲ ਰਹੀ ਹੈ।
ਦਾਦੇ ਦਾ ਪੋਤਾ ਨਾਵੇ ਤੋਵੇ ਉਹਨੇ ਡੋਲੀਆ ਬਾਣੀ। ਸਾਡੇ ਚੀਕੜਾ ਵੇ ਨੇ ਡੋਲੀਆ ਬਾਣੀ। ਆਂਗਣ ਸਾਡੇ ਚੀਕੜਾ ਵੇ ਨੇ ਡੋਲੀਆ ਬਾਣੀ। ਬਾਬੁਲ ਬੇਟਾ ਨਾਵੇ ਤੋਵੇ ਉਹਨੇ ਡੋਲੀਆ ਬਾਣੀ। ਬਾਬੁਲ ਬੇਟਾ ਨਾਵੇ ਤੋਵੇ ਉਹਨੇ ਡੋਲੀਆ ਬਾਣੀ।
ਦੇਖੋ ਜੀ, ਇਹ ਤੁਸੀਂ ਸੁਣ ਰਹੇ ਹੋ ਜਿਹੜੇ ਪੰਜਾਬੀ ਲੋਕ ਗੀਤ ਨੇ ਨਹਾਈ ਧੋਈ ਦੇ, ਉਹ ਸੁਣ ਰਹੇ ਹੋ। ਤੇ ਇਹਨਾਂ ਦੇ ਵਿੱਚ ਭੂਆ ਜੀ, ਤਾਈ ਜੀ ਤੇ ਜਿਹੜੇ ਲੜਕੇ ਦੇ ਮੰਮੀ ਨੇ, ਉਹ ਉਹਨਾਂ ਦੇ ਲਾ ਰਹੇ ਨੇ ਜਿਹੜਾ ਕੀ ਚੀਜ਼ ਹੈ ਜੀ ਇਹ? ਦਹੀਂ। ਹਾਂਜੀ, ਦਹੀਂ ਨਾਲ ਨਵਾ ਰਹੇ ਨੇ ਉਹਨੂੰ। ਸਿਰ ਸ਼ੁਭ ਸ਼ਗਨ ਮੰਨਿਆ ਜਾਂਦਾ ਦਹੀਂ ਦਾ, ਇਸ ਕਰਕੇ ਦਹੀਂ ਨਾਲ ਉਹਨਾਂ ਨੂੰ ਸਿਰ ਨਵਾ ਰਹੇ ਨੇ ਤੇ ਕੱਲ ਨੂੰ
ਸ਼ੁਭ ਸ਼ਗਨ ਮੰਨਿਆ ਜਾਂਦਾ।
ਮਾਮੇ ਦਾ ਪਾਣੀ ਨਾਵੇ ਤੋਵੇ ਉਹਨੇ ਡੋਲੀਆ ਬਾਣੀ।
ਵਿਆਹੁਣ ਜਾਣਗੇ। ਦੇਖੋ ਤੁਸੀਂ, ਇਹ ਵੀ ਨਹਾਈ ਧੋਈ ਦੀ ਰਸਮ।
ਮਾਮੇ ਦਾ ਪਾਣੀ ਜਾਨਾਵੇ ਤੋਵੇ ਉਹਨੇ ਡੋਲੀਆ ਬਾਣੀ।
ਇਹਦਾ ਪਾ ਦਿਓ। ਕੰਧ ਨਾ ਮੰਨੇ।
ਪਾ ਦੇ ਬੇਟਾ।
ਬਸ ਤੁਸੀਂ ਪੰਜਾਬ ਮਿੱਠਾ ਮਿੱਠਾ ਕਰ।
ਹਾਂਜੀ, ਨਹਾਈ ਧੋਈ ਤੋਂ ਬਾਅਦ ਇਹ ਮਾਮਾ ਜੀ, ਜਿਹੜੇ ਮਾਮਾ ਜੀ ਗੋਦੀ ਚੱਕ ਕੇ ਬਾਥਰੂਮ ਚੋਂ ਬਾਹਰ ਕੱਢ ਰਹੇ ਨੇ।
ਵੀਰੇ, ਪੈਰ ਧਰ ਲਓ, ਠੁੱਠੀਆਂ ਤੇ ਪੈਰ ਧਰ ਲਓ। ਮੈਂ ਜ਼ੋਰ ਦੇ ਦਿਓ ਪੂਰਾ, ਜ਼ੋਰ ਦੇ ਦਿਓ।
ਚੱਲ ਚੱਕ ਕੇ ਧਰ ਨਾ।
ਦੇਖੋ,
ਉਤਰ ਗਿਆ ਬਸ ਮੈਂ ਤਾਂ।
ਉੱਤਰ ਗਿਆ।
ਹੂੰ ਉੱਪਰ
ਅੱਛਾ,
ਠੁੱਠੀਆਂ ਤੇ ਭੰਨ ਦੋ।
ਇਹ ਠੂਠੀਆਂ ਭੰਨੀਆਂ ਨੇ, ਦੇਖੋ।
ਚੱਲ।
ਦੇਖੋ, ਠੂਠੀਆਂ ਦਾ ਕਰਤਾ ਗਜੀਰਾ।
ਸ਼ਗਨ ਆ ਲੈ ਲੈ ਪੁੱਤ।
ਆਹ ਦੇਖੋ ਜੀ, ਡਾਕਟਰ ਸਾਹਿਬ ਨਹਾ ਲਏ ਹੁਣ, ਨਹਾਈ ਧੋਈ ਹੋ ਗਈ।
ਇਹ ਆ ਲੈ।
ਹੁਣ ਸਵੇਰੇ ਆਪਾਂ ਬਰਾਤ ਚੱਲਾਂਗੇ ਵਿਆਹੁਣ।
ਬਰਾਤ ਨੂੰ ਚੱਲਾਂਗੇ। ਹਾਂ।
ਪੋਚਾ ਨਾਨਕਿਆਂ ਦਾ ਕੁੱਪ ਬੰਨ ਦੋ, ਪੀਲੀ ਮਿੱਟੀ ਦਾ ਨਾਨਕਿਆਂ ਦਾ ਕੁੱਪ ਬੰਨ ਦੋ।
ਲਓ ਜੀ, ਡਾਕਟਰ ਗੁਰਜਾਪ ਦਾ ਜਿਹੜਾ ਵਿਆਹ ਏ, ਉਹਦੇ ਲਈ ਤਿਆਰ ਹੋ ਰਹੇ ਨੇ ਡਾਕਟਰ ਸਾਹਿਬ।
ਸਿੱਧੀ ਕਰੋ ਨੀਚੇ।
ਦੇਖੋ, ਪਹਿਲਾਂ ਉਹਨਾਂ ਦੇ ਪਿਤਾ ਜੀ ਨੇ ਉਹਨਾਂ ਨੂੰ ਕਿਰਪਾਨ ਫੜਾਈ ਹੈ। ਤਿਆਰੀਆਂ ਚੱਲ ਰਹੀਆਂ ਨੇ, ਦੇਖੋ ਤੁਸੀਂ ਤਿਆਰੀਆਂ।
ਕਾਲਾ ਜੀ ਖੜ। ਓਕੇ ਜੀ, ਕਰੋ ਕਾਲਾ ਜੀ।
Thank you ਜੀ। ਬਾਈ ਸ਼ੂਜ਼ ਪਾ ਲਵੇ।
ਹਾਂ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਚੜਿਆ। ਉਹ ਕਿਸੇ ਦਾਤੇ ਦੇ ਵਿਹੜੇ ਨੂੰ ਚਾਰ ਚੰਦ ਲੱਗੇ। ਆ ਇੱਕ ਨਿੱਕਾ ਜਿਹਾ ਫੁੱਲ ਜੋਬਨ ਤੇ ਆਇਆ, ਉਹ ਜੋ ਚਾਰੇ ਪਾਸੇ ਮਹਿਕਾਂ ਖੜੇਰਿਆ। ਔਰ ਉਸ ਖੁਸ਼ੀ ਦੇ ਮੌਕੇ ਦੇ ਵਿੱਚ ਅਸੀਂ ਵੀ ਰੰਗੇ ਜਾਣਾ ਤੇ ਤੁਸੀਂ ਵੀ ਰੰਗੇ ਜਾਣਾ। ਔਰ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ, ਉਹ ਕਹਿੰਦਾ, ਕੱਢ ਲਿਆ ਸੰਦੂਕ ਵਿੱਚੋਂ ਲਾਲ ਫੁਲਕਾਰੀ, ਰੀਝਾਂ ਤੇ ਚਾਵਾਂ ਨਾਲ ਜਿਹੜੀ ਸੀ ਸ਼ਿੰਗਾਰੀ। ਉਹ ਕਹਿੰਦਾ, ਪੱਲੇ ਵਿੱਚ ਬੰਨ ਲੈ ਤੂੰ ਰੁਕਣੀ ਰੁਪਈਆਂ ਦਾ, ਆ ਵਿਆਹ ਵਿੱਚ ਪੈਂਦਾ ਵੇ, ਉਹ ਵਿਹੜੇ ਵਿੱਚ ਪੈਂਦਾ ਵੇ। ਉਹ ਪੰਜਾਬ ਦੀ ਧਰਤੀ, ਉਹ ਗੁਰੂਆਂ ਦੇ ਪੀਰਾਂ ਦੀ ਧਰਤੀ, ਉਹ ਜਿੱਥੇ ਨੱਚਦੀ ਜਵਾਨੀ, ਆ ਜਿੱਥੇ ਟਹਿਕਦਾ ਦਿਲ, ਉਸ ਧਰਤੀ ਦਾ ਮਾਣ, ਉਸ ਧਰਤੀ ਦੀ ਸ਼ਾਨ। ਕੁਝ ਲੋਕ ਬੋਲੀਆਂ, ਲੋਕ ਸਾਜ਼ ਦਾ ਸੁਮੇਲ। ਮਲਵਈ, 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 ਆ ਜਾ ਵੀ ਜਵਾਨਾ। ਲੈ ਵੀ ਮੋੜ ਤੇ ਜਾਣ ਦੇ, ਏ ਹਾਂ ਏ ਸ਼ਾਵਾ ਏ। ਉਹ ਧੰਨ ਧੰਨ ਬਾਬਾ ਨਾਨਕ ਯਾਰੋ, ਧੰਨ ਧੰਨ ਬਾਬਾ, ਉਹ ਧੰਨ ਧੰਨ ਬਾਬਾ ਨਾਨਕ ਯਾਰੋ, ਕੁੱਲ ਦੁਨੀਆ ਦਾ ਬਾਲੀ ਵੀ ਦੁਨੀਆ ਇਹਦਾ ਬਾਗ ਬਗੀਚਾ। ਉਹ ਕਹਿੰਦਾ ਦੁਨੀਆ ਇਹਦਾ ਬਾਗ ਬਗੀਚਾ, ਓਏ ਆਪੇ ਬਾਗ ਦਾ ਮਾਲੀ, ਬਈ ਇੱਕ ਨਾ ਨੂੰ ਫਲ ਮੇਵੇ ਲਾਂਦੇ, ਉਹ ਇੱਕ ਜਾਣ ਜਹਾਨੋਂ ਖਾਲੀ ਵੀ ਜੋਗੀ ਮੈਂ ਬਣਿਆ ਨਾ ਮੁੜਾ ਤੇਰਿਆਂ ਦਵਾਰਿਓ, ਉਹ ਤੇਰੇ ਦਵਾਰਿਓ ਖਾਲੀ ਪਿੱਟਿਆ ਪਾਪਾ, ਮੈਂ ਮੁੜਦਾ ਨਾ ਖਾਲੀ ਪਿੱਟਿਆ ਪਾਪਾ, ਖਾਲੀ ਪਿੱਟਿਆ ਬਾਬਾ, ਮੈਂ ਮੁੜਦਾ ਨਾ ਖਾਲੀ ਪਿੱਟਿਆ ਬਾਬੂਆ। ਮੈਂ ਵੀ ਮੋੜ ਦੇ ਜਾਣ ਦੇ ਉਹ ਤਾਂ
ਇੱਕ ਜ
ਸੇਰਾ ਤੇਰਾ ਵੇ ਮੱਲਾ ਸੋਹਣਾ ਸੋਹਣਾ ਵੇ, ਸੇਰਾ ਤੇਰਾ ਵੇ ਬੱਲਾ ਸੋਹਣਾ ਸੋਹਣਾ ਵੇ ਜੱਜਦਾ ਲੜੀਆਂ ਦੇ ਨਾਲ, ਲੜੀਆਂ ਡੇਢ ਤੇ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ ਸੁਰਜਣਾ ਵੇ ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ, ਆ ਸੁਰਜਣਾ ਵੇ ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ ਸੁਰਜਣਾ ਵੇ ਮੈਂ ਬਲਿਹਾਰੀ
ਉਹਨੇ ਗਾਉਣਾ ਗੀਤ।
ਚੀਰਾ ਤੇਰਾ ਵੇ ਵੀਰਾ ਸੋਹਣਾ ਸੋਹਣਾ ਵੇ, ਚੀਰਾਂ ਦੇ ਨਾਲ ਲੜੀਆਂ ਡੇਢ ਥੀ ਹਜ਼ਾਰ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ।
ਜਦੋਂ ਜਦੋਂ
ਪਾਉਣਾ ਭਾਬੀ ਨੇ ਦੇ ਜਾ ਸੁਰਮਾ ਪਵਾਈ ਵੇ, ਸੁਰਮਾ ਪਾਉਣਾ ਭਾਬੀ ਨੇ ਦੇ ਜਾ ਸੁਰਮਾ ਪਵਾਈ ਵੇ। ਕੀ ਕੁਛ ਮੰਗਦੀ ਭਾਬੀ ਏ ਜਰਾ ਦੇਰ ਨਾ ਲਾਈ ਨੀ, ਕੀ ਕੁਛ ਮੰਗਦੀ ਭਾਬੀ ਏ ਜਰਾ ਦੇਰ ਨਾ ਲਾਈ ਨੀ।
ਥੋੜੇ ਜਿਹਾ ਅੱਗੇ ਨੂੰ ਹੋ ਜਾ।
ਬਾਲਾ ਕੁਛ ਨਾ ਮੰਗਦੀ ਵੇ, ਇੱਕ ਦੇ ਦੇ ਮੁੱਠੀ ਵਾਲਾ।
ਆ ਵੀ ਇਹਨਾਂ ਨੂੰ ਫੜਾ ਦਿਓ।
ਹੋ ਜੀ ਸੋਹਣਿਆ ਵੇ ਤੇਰੇ ਸ਼ਗਨ ਮਨਾਵਾਂ, ਸੋਹਣਿਆ ਮੈਂ ਤੇਰੇ ਸ਼ਗਨ ਮਨਾਵਾਂ। ਹੋ ਜੀ ਵੀਰਿਆ ਵੇ ਤੇਰੇ ਸ਼ਗਨ ਮਨਾਵਾਂ, ਵੀਰਿਆ ਮੈਂ ਤੇਰੇ ਸ਼ਗਨ ਮਨਾਵਾਂ। ਇਹ ਸ਼ਗਨ ਤੇਰੀ ਮੰਮੀ ਵੇ ਮਨਾਵੇ, ਵਾਰ ਵਾਰ ਕੇ ਨੋਟ ਓ ਵਾਰ ਵਾਰ ਕੇ ਨੋਟ ਫੜਾਵੇ, ਵਾਰ ਵਾਰ ਕੇ ਨੋਟ ਫੜਾਵੇ। ਓ ਡੈਡੀ ਜੀ ਨੂੰ ਚੜਿਆ ਏ ਚਾਅ, ਵੀਰਿਆ ਵੇ ਤੇਰੇ ਸ਼ਗਨ ਮਨਾਵਾਂ, ਸੋਹਣਿਆ ਮੈਂ ਤੇਰੇ ਸ਼ਗਨ ਮਨਾਵਾਂ। ਓ ਜੀ ਸੋਹਣਿਆ ਵੇ ਤੇਰੇ ਸ਼ਗਨ ਮਨਾਵਾਂ, ਜੀ ਸੋਹਣਿਆ ਮੈਂ ਤੇਰੇ ਸ਼ਗਨ ਮਨਾਵਾਂ। ਇਹ ਸ਼ਗਨ ਤੇਰਾ ਡੈਡੀ ਵੇ ਮਨਾਵੇ, ਇਹ ਸ਼ਗਨ ਤੇਰਾ ਡੈਡੀ ਵੇ ਮਨਾਵੇ। ਉਹ ਵਾਰ ਵਾਰ ਕੇ ਨੋਟ ਫੜਾਵੇ, ਵਾਰ ਵਾਰ ਕੇ ਨੋਟ ਫੜਾਵੇ। ਉਹ ਵੀਰੇ ਨੂੰ ਚੜਿਆ ਏ ਚਾਅ, ਵੀਰੇ ਵੇ ਤੇਰੇ ਸ਼ਗਨ ਮਨਾਵਾਂ, ਇਹ ਸ਼ਗਨ ਤੇਰੀ ਤਾਈ ਵੇ ਮਨਾਵੇ, ਇਹ ਸ਼ਗਨ ਤੇਰੀ ਤਾਈ ਵੇ ਮਨਾਵੇ। ਉਹ ਤਾਏ ਦੇ ਮਨ ਵਿੱਚ ਚਾਅ ਸੋਹਣਿਆ ਵੇ ਤੇਰੇ ਸ਼ਗਨ ਮਨਾਵਾਂ, ਵੀਰੇ ਨੂੰ ਚੜਿਆ ਏ, ਵੀਰੇ ਨੂੰ ਚੜਿਆ ਏ ਚਾ ਸੋਹਣਿਆ ਵੇ ਤੇਰੇ ਸ਼ਗਨ ਮਨਾਵਾਂ। ਸੋਹਣਿਆ ਵੇ ਤੇਰੇ ਸ਼ਗਨ ਮਨਾਵਾਂ, ਸੋਹਣਿਆ ਵੇ ਤੇਰੇ ਸ਼ਗਨ ਮਨਾਵਾਂ। ਸੋਹਣਿਆ ਵੇ ਜੱਗ
ਬਿਜੀ ਹੋਣੇ, ਬਿਜੀ ਹੋਣੇ, ਕਰਾ ਦਨੇ। ਠੀਕ।
ਉਹ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਉਹ ਜ਼ਿੰਦਗੀ ਤੋਂ ਬਾਅਦ ਕਾਦੇ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ, ਓਏ ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਇਹ ਸ਼ਗਨ ਤੇਰਾ ਵੀਰਾ ਮਨਾਵੇ, ਉਹ ਜੀ ਵੀਰਿਆ ਵੇ ਤੇਰੇ ਸ਼ਗਨ ਮਨਾਵਾਂ।
ਹੈਲੋ।
ਉਹ ਸ਼ਗਨ ਮਨਾਵਾਂ ਤੇਰੇ ਵਾਰੇ, ਉਹ ਸ਼ਗਨ ਮਨਾਵਾਂ ਤੇਰੇ ਵਾਰੇ ਵਾਰੇ ਜਾਵਾਂ। ਉਹ ਜੀ ਸੋਹਣਿਆ ਵੇ ਤੇਰੇ
ਦੇਖ ਰਿਹਾ, ਦੇਖ।
ਸਮਾਨ ਚਕਾ ਕੇ ਡੱਬੇ ਧਰਾ ਲਓ।
ਹਾਂਜੀ, ਪਲੀਜ਼।
ਹਾਂ, ਭਾਸਕਰ ਜਾ ਬੇਟੇ। ਆਲੇ ਹੋ ਜਾਓ ਉੱਤੇ।
ਕੀ?
ਸਾਰਿਆਂ ਦੀ ਹੋ ਗਈ।
ਕੁੰਡੀ ਜਿਹੀ ਮੁੱਛ ਵਾਲਿਆ, ਬੱਲੇ ਬੱਲੇ ਕੁੰਡੀ ਜਿਹੀ ਮੁੱਛ ਵਾਲਿਆ, ਬੱਲੇ ਬੱਲੇ ਨੀ ਕੁੰਡੀ ਜਿਹੀ ਮੁੱਛ ਵਾਲਿਆ। ਮੇਰੀ ਵੀਰੇ ਦੀ ਮਾਤਾ ਜੀ ਕਹਿੰਦੇ, ਬੱਲੇ ਬੱਲੇ ਵੇ ਕੁੰਡੀ ਜਿਹੀ ਮੁੱਛ ਵਾਲਿਆ, ਉਹ ਕਿਤੇ ਨਜ਼ਰ ਤੈਨੂੰ ਨਾ ਲੱਗ ਜਾਵੇ, ਕੁੰਡੀ ਜਿਹੀ ਮੁੱਛ ਵਾਲਿਆ, ਕਿਤੇ ਨਜ਼ਰ ਨਾ।
ਲਓ ਜੀ, ਆ ਗਿਆ ਸਾਲੀਆਂ ਦਾ ਨਾਕਾ।
ਭਾਈ ਮੋਬਾਈਲ ਵਿੱਚ ਰੱਖਿਓ ਜੀ।
ਉੱਤੇ ਲਿਖਿਆ welcome, ਨਾਲੇ ਰਾਈ ਬੈਠੇ ਨੇ ਨਾਕਾ। ਦੇਖੋ, ਇਹ welcome ਦਾ ਨਾਕੇ ਨਾਲ ਕੀ ਸੰਬੰਧ ਆ? ਦੇਖੋ ਤੁਸੀਂ, ਨਾਲੇ welcome ਆ ਤੇ ਨਾਲੇ ਰੋਕੀ ਜਾਂਦੀਆਂ ਨੇ, ਪਤਾ ਨਹੀਂ ਕੀ ਕਰਨਗੇ। ਦੇਖੋ, ਡਾਕਟਰ ਸਾਹਿਬ ਨੂੰ ਰੋਕ ਲਿਆ ਸਾਲੀਆਂ ਨੇ ਨਾਕੇ ਤੇ ਨਾਕਾ ਲਾ ਕੇ।
ਮੈਮ ਕਰਾਇਓ ਜੀ, ਮੂੰਹ ਮਿੱਠਾ ਕਰਾਇਓ ਜੀ।
ਦੇਖੋ ਕਿੰਨੇ ਚ ਨਿਬੜਦੀ ਇਹਨਾਂ ਦੀ।
ਦੇਖੋ ਜੀ, ਮੂੰਹ ਮਿੱਠਾ ਤਾਂ ਕਰਵਾਤਾ, ਅੱਗੇ ਚੱਲੂਗਾ ਪੈਸਿਆਂ ਦਾ ਜਿਹੜਾ।
ਭਾਈ, ਤੁਸੀਂ ਵੀ ਖਿਲਾ ਦਿਓ।
ਕਿੰਨੇ ਪੈਸੇ 'ਚ ਖੁੱਲੂਗਾ ਇਹ ਗੇਟ? ਦੇਖੋ, ਡਾਕਟਰ ਸਾਹਿਬ ਵੀ ਕਰਾਉਣਗੇ ਮੂੰਹ ਮਿੱਠਾ। ਦੇਖੋ ਵੀ ਕੰਮ ਬਚ ਜੇ।
ਭਾਈ, ਦੂਜੇ ਤਰ੍ਹਾਂ ਖਿਲਾਓ।
ਚੰਨੀ ਆ ਸੀ, ਚੰਨੀ ਆ ਯਾਰ, ਚੰਨੀ ਆ।
ਇੱਧਰ ਦੇਖੋ ਭਾਈ, ਨਾਲ
ਦੇਖੋ ਜੀ, ਇਹ ਸਾਲੀਆਂ ਦੇ ਨਾਕੇ ਦੇ ਉੱਤੇ ਨੋਕ ਝੋਕ ਚੱਲੂਗੀ ਹੁਣ, ਜਿਹੜਾ ਪੈਸੇ ਦਾ ਕਿੰਨੇ ਨਾਲ ਡੀਲ ਹੁੰਦਾ।
ਦੇ ਦਿਓ ਕੈਂਚੀ, ਦੇ ਦਿਓ।
ਦੇਖੋ ਜੀ।
ਭਾਜੀ, ਅੱਗੇ ਨਾ ਜਾਇਓ ਭਾਜੀ, ਥੋੜਾ ਪਿੱਛੇ।
ਇੱਕ ਢੋਲ ਇਹਨਾਂ ਨੇ ਲਾਤਾ।
ਜਿੰਨਾ ਜ਼ਿਆਦਾ ਮੇਨ ਉਹਨਾਂ ਅੱਗੇ ਤਾਂ ਰੇਵਨ ਹੈਗਾ ਹੈ।
ਦੇਖੋ, ਪਹਿਲਾਂ ਹੀ ਬਹੁਤ ਟਾਈਮ ਹੋ ਗਿਆ ਜੀ, ਨਿਬੇੜੋ। ਪਹਿਲਾਂ ਜੁੱਤੀ ਤੇ ਹੀ ਬਹੁਤ ਪੈਸੇ ਲੈ ਲਏ ਤੁਸੀਂ।
ਚੱਕੀ ਬੜੀ ਚੱਕੀ।
ਇਕਵੰਜਾ ਬਸ। ਹਾਂ ਹਾਂ, ਇਕਵੰਜਾ ਤੇ ਹਾਂ, ਬਸ ਠੀਕ ਹੈ। ਨਹੀਂ ਤਾਂ ਚੱਕ ਕੇ
ਚੱਲ ਆਓ ਕੈਂਚੀ ਫਿਰ। ਨਾ, ਉਧਰ ਉਧਰ ਜਗ੍ਹਾ ਵੀ ਹੈਗੀ ਹੈ।
ਸ਼ਗਨ ਤਾਂ ਸਾਡੇ ਕੋਲ ਹੀ ਆ, ਕੈਂਚੀ ਲਿਆਓ ਤੇ ਆਪਾਂ। ਨਾ ਨਾ ਨਾ, ਲੈ, ਤੁਸੀਂ ਤਾਂ ਪਹਿਲਾਂ ਤੁਸੀਂ ਪਹਿਲਾਂ ਹੀ ਨਹੀਂ ਇਤਬਾਰ ਕਰਦੇ ਸਾਡੇ ਤੇ। ਲੈ ਵੀ ਜਾ ਫੜ ਕੇ। ਹਾਂ, ਉਹ ਤਾਂ ਕਹਿਣਾ ਵੀ ਕੈਂਚੀ।
ਅੱਗੇ ਅਸੀਂ ਉੱਥੇ ਮੰਨ ਲਿਆ ਸੀ ਨਾ ਤੁਹਾਡਾ, ਹੁਣ ਇੱਥੇ ਸਾਡਾ। ਬਸ ਮੰਨ ਲਿਆ, ਉਹ ਉਹੀ ਆ ਮਤਲਬ ਬੜਾ। ਹਾਂ।
ਨਹੀਂ ਨਹੀਂ, ਕੈਂਚੀ ਦਾ ਚੱਲ ਲਿਆਓ।
ਆਂਟੀ, ਥੋੜਾ ਪਿੱਛੇ ਹੋਣਾ, ਪਿੱਛੇ ਹੋਣਾ। ਆ ਪਲੇਟ ਪਿੱਛੇ ਕਰਨਾ ਜੀ, ਇੱਕ ਮਿੰਟ, ਇੱਕ ਮਿੰਟ ਭਾਜੀ, ਆ ਪਿੱਛੇ ਕਰੋ, ਥੋੜਾ ਪਿੱਛੇ ਕਰੋ।
ਦੇਖੋ ਜੀ, ਹੁਣ ਡੀਲ ਜਿਹੜਾ ਹੋ ਗਈ, ਹੁਣ ਰੀਬਨ ਕੱਟਣ ਦਾ ਸਮਾਂ ਆ ਗਿਆ।
ਕੱਟੋ ਕੱਟੋ।
ਆਹ ਦੇਖੋ।
ਨਹੀਂ ਨਹੀਂ, ਬਾਅਦ ਰੋਟੀ ਤੋਂ ਬਾਅਦ।